ਜਿਹੜੇ ਬੱਚੇ ਮਾਂ ਦੀ ਸੇਵਾ ਨਹੀਂ ਕਰਦੇ, ਉਹਨਾਂ ਦਾ ਕੀ ਹਾਲ ਹੋਣਾ?
ਹਾਂਜੀ, ਆਪਾਂ ਦੱਸਾਂਗੇ।
ਕਈ ਕਈ ਬੱਚੇ ਏਦਾਂ ਦੇ ਵੀ ਆ ਜਿਹੜੇ ਮਾਂ ਦੀ ਸੇਵਾ ਨਹੀਂ ਕਰਦੇ।
ਹਾਂਜੀ, ਉਹਨੇ ਉਹ ਲੜਕੇ ਨੇ ਮੇਰੀ ਗੱਲ ਜਿਹੜੀ ਸੀ ਮੰਨ ਲਈ ਤੇ ਦੂਜੇ ਥਾਂ ਉਹਨਾਂ ਨੂੰ ਕੰਮ ਮਿਲ ਗਿਆ। ਉਹ ਤੋਂ ਬਾਅਦ ਸਮੇਂ ਬੀਤਦਾ ਗਿਆ, ਜਦੋਂ ਸਮੇਂ ਪੂਰਾ ਹੋਇਆ, ਇੱਕ ਦਿਨ ਮੈਂ ਕੰਮ ਤੇ ਸੀਗਾ, ਜਿੱਦਾਂ ਮੈਂ ਕਾਰ 'ਚ ਜਾ ਰਿਹਾ ਸੀਗਾ ਤੇ ਉਹਦਾ ਮੈਨੂੰ ਫੋਨ ਆ ਗਿਆ, ਲਾਡੀ ਦਾ, ਲਾਡੀ ਨਾਮ ਉਹਦਾ, ਰਮੇਸ਼ ਲਾਡੀ ਨਾਮ ਉਹਦਾ। ਮੈਨੂੰ ਕਾਲ ਆ ਗਈ, ਕਹਿੰਦਾ ਪਾਸਟਰ ਜੀ ਮੁਬਾਰਕਾਂ, ਕਹਿੰਦਾ ਰੱਬ ਨੇ ਬੇਟੇ ਦੀ ਬਰਕਤ ਦਿੱਤੀ ਆ। ਬੋਲੋ ਹਾਲੇਲੂਇਆ। ਮੈਂ ਕਿਹਾ ਜਿਹੜੀ ਤੁਸੀਂ ਗੱਲ ਕਰਦੇ ਤੁਹਾਡੀ ਜੋੜੀ ਨਹੀਂ ਬਣੀ, ਆਹ ਦੇਖ ਲਓ ਰੱਬ ਨੇ ਜੋੜੀ ਜੋੜੀ ਬਣਾ ਦਿੱਤੀ, ਕਿਉਂਕਿ ਤੁਸੀਂ ਸਾਡਾ ਜੋ ਅਸੀਂ ਕਿਹਾ ਤੁਸੀਂ ਉਹਨੂੰ ਮੰਨ ਲਿਆ। ਸੋ ਸ਼ਬਦਾਂ ਦੇ ਵਿੱਚ ਕੀ ਆ? ਸ਼ਕਤੀ ਆ, ਪਾਵਰ ਆ। ਸੋ ਜਿੱਦਾਂ ਕਿਹਾ ਸੀ ਉੱਦਾਂ ਮੰਨ ਲਿਆ, ਤਾਂ ਹੁਣ ਐਡਾ ਬੱਚਾ ਐਡਾ ਹੋਇਆ ਪਿਆ, ਜਦੋਂ ਮੈਂ ਜਾਵਾਂ ਮਿਲਦਾ ਹੁੰਦਾ ਆ।
ਦੇਖੋ ਖੁਦਾ ਦੀ ਮਿਹਰ।
ਹਾਂਜੀ, ਤੇ ਹੁਣ ਬੜਾ ਆਨੰਦ ਵਿੱਚ ਹੈ, ਬੜਾ ਖੁਸ਼ ਹੈ ਉਹ, ਕਿਉਂਕਿ ਰੱਬ ਨੇ ਉਹਨਾਂ ਦੀ ਜੋੜੀ ਵੀ ਬਣਾਈ, ਬੇਟੇ ਦੀ ਬਰਕਤ ਦਿੱਤੀ, ਬਾਅਦ 'ਚ ਉਹਨੂੰ ਵੀ ਕੰਮ ਮਿਲ ਗਿਆ ਬੜਾ ਸੋਹਣਾ, ਹਾਲੇ ਉੱਥੇ ਵੀ ਹੁਣ ਵੀ ਕੰਮ ਕਰਦਾ ਪਿਆ ਆ। ਸੋ ਸ਼ਬਦਾਂ ਦੇ ਵਿੱਚ ਕੀ ਆ? ਸ਼ਕਤੀ ਆ। ਜਿਹੜੇ ਅਸੀਂ ਸ਼ਬਦ ਬੋਲਦੇ ਹਾਂ ਉਹਨਾਂ ਵਿੱਚ ਕੀ ਆ? ਸ਼ਕਤੀ ਆ। ਇਸ ਕਰਕੇ ਲਿਖਿਆ ਹੈ ਕਲਾਮ ਦੇ ਵਿੱਚ ਕਿ ਤੂੰ ਜੋ ਕੁਛ ਵੀ ਬੋਲਦਾ ਆ ਉਹਦਾ ਹਿਸਾਬ ਇੱਕ ਦਿਨ ਤੈਨੂੰ ਦੇਣਾ ਦੇਣਾ ਪਵੇਗਾ। ਬੋਲੋ ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਸਾਡੇ ਅੰਦਰ ਜੋ ਰੱਬ ਨੇ ਭਰਿਆ ਆ ਨਾ, ਉਹ ਸਾਡੇ ਅੰਦਰੋਂ ਜਿਹੜਾ ਬਾਹਰ ਨਿਕਲਦਾ ਆ ਉਹ ਰੱਬ ਦੀ ਮਰਜ਼ੀ ਦੇ ਅਨੁਸਾਰ ਹੋਵੇ, ਉਹ ਰੱਬ ਦੀ ਮਰਜ਼ੀ ਦੇ ਅਨੁਸਾਰ ਹੋਣਾ ਹੋਣਾ ਚਾਹੀਦਾ ਆ। ਅਸੀਂ ਭਾਵੇਂ ਚੰਗਾ ਬੋਲੀਏ ਭਾਵੇਂ ਮਾੜਾ ਬੋਲੀਏ, ਸਾਨੂੰ ਉਹਦਾ ਹਿਸਾਬ ਦੇਣਾ ਦੇਣਾ ਪਵੇਗਾ। ਇਹ ਧਰਤੀ ਤੇ ਮੈਂ ਕਹਿੰਦਾ ਹੁਣ ਵੀ ਧਰਤੀ ਤੇ ਸਾਨੂੰ ਦੁੱਖ ਆਉਂਦੇ ਨਾ, ਸਾਨੂੰ ਤਕਲੀਫਾਂ ਆਉਂਦੀਆਂ, ਇਹ ਟ੍ਰੇਲਰ ਹੈ ਹਾਲੇ। ਜੇਕਰ ਮਾੜੇ ਕੰਮ ਕਰਕੇ ਸਾਨੂੰ ਦੁੱਖ ਆ ਗਿਆ, ਮਾੜੇ ਕੰਮ ਕਰਕੇ ਸਾਨੂੰ ਜਿਹੜਾ ਆ ਸਾਡੀ ਮੌਤ ਹੋ ਗਈ ਆ, ਇਹ ਟ੍ਰੇਲਰ ਹੈ ਹਾਲੇ। ਪਰ ਉੱਥੇ ਅਸਲੀ ਫਿਲਮ ਜਿਹੜੀ ਆ ਉਹ ਬਾਅਦ ਵਿੱਚ ਚੱਲਣੀ ਆ। ਬੋਲੋ ਹਾਲੇਲੂਇਆ। ਤੇ ਵੇਲੇ ਸਿਰ ਜਦੋਂ ਸਾਨੂੰ ਪਤਾ ਲੱਗ ਗਿਆ ਕਿ ਭਾਈ ਮਾੜੇ ਕੰਮ ਦਾ ਮਾੜਾ ਨਤੀਜਾ ਆ, ਔਰ ਫਿਰ ਅਸੀਂ ਪਹਿਲਾਂ ਤੋਂ ਹੀ ਆਪਣੇ ਚੰਗੇ ਕੰਮਾਂ ਨੂੰ ਕਰਨਾ ਸ਼ੁਰੂ ਸ਼ੁਰੂ ਕਰ ਦਈਏ। ਸੋ ਪਰਮੇਸ਼ਰ ਛੇਆਂ ਦਿਨਾਂ ਦੇ ਵਿੱਚ ਸਾਰਾ ਕੁਛ ਬਣਾਤਾ। ਸੱਤਵੇਂ ਦਿਨ ਪਰਮੇਸ਼ਰ ਜਿਹੜਾ ਸੀਗਾ ਉਹ ਆਰਾਮ ਕੀਤਾ। ਉਸ ਤੋਂ ਬਾਅਦ ਆਰਾਮ ਮਤਲਬ ਇਬਾਦਤ ਦਾ ਦਿਨ, ਤੇ ਸਾਰਾ ਕੁਛ ਬਣਾਉਣ ਤੋਂ ਬਾਅਦ ਫਿਰ ਪਰਮੇਸ਼ਰ ਨੇ ਆਦਮ ਨੂੰ ਆਦਮ ਨੂੰ ਬਣਾਇਆ। ਇਹ ਸ਼ਬਦਾਂ ਵਿੱਚ ਸ਼ਕਤੀ ਆ। ਅਸੀਂ ਇੱਕ ਹਿੱਸਾ ਪੜ੍ਹ ਕੇ ਦੇਖਾਂਗੇ ਬਾਈਬਲ ਦੇ ਵਿੱਚੋਂ, ਮਰਕਸ ਦੀ ਅੰਜੀਲ ਉਸਦਾ ਚਾਰ ਬਾਬ ਉਸਦੀ ਪੈਂਤੀ ਆਇਤ ਤੋਂ ਅਸੀਂ ਪੜ੍ਹਾਂਗੇ। ਇਹ ਹਿੱਸਾ ਅਸੀਂ ਪੜ੍ਹ ਕੇ ਉਸ ਤੋਂ ਬਾਅਦ ਅਸੀਂ ਆਖਰੀ ਪ੍ਰਾਰਥਨਾ ਕਰਾਂਗੇ। ਇਸ ਨੂੰ ਸਿੱਖ ਕੇ ਮਰਕਸ ਦੀ ਅੰਜੀਲ ਉਸਦਾ ਚਾਰ ਬਾਬ, chapter four verse thirty five to forty one.
ਉਸੇ ਦਿਨ ਜਦ ਸੰਝ ਹੋਈ ਤਾਂ ਉਸਨੇ ਉਹਨਾਂ ਨੂੰ ਕਿਹਾ, ਅਸੀਂ ਪਾਰ ਚੱਲੀਏ। ਔਰ ਉਹ ਭੀੜ ਨੂੰ ਛੱਡ ਕੇ ਜਿੱਕਰ ਉਹ ਬੇੜੀ ਉੱਤੇ ਸੀ ਤਿਹਾਂ ਹੀ ਉਹਨੂੰ ਲੈ ਚੱਲੇ ਅਤੇ ਹੋਰ ਬੇੜੀਆਂ ਵੀ ਉਹਦੇ ਨਾਲ ਸਨ।
ਹੂੰ
ਤਦ ਵੱਡੀ ਹਨੇਰੀ ਵਗੀ ਅਤੇ ਲਹਿਰਾਂ ਬੇ- ਬੇੜੀ ਪੁਰ ਇੱਥੋਂ ਤੀਕਰ ਲੰਘ ਗਈਆਂ ਜੋ ਬੇੜੀ ਪਾਣੀ ਨਾਲ ਭਰ ਚ- ਚੱਲੀ ਸੀ।
ਹੂੰ
ਉਹ ਬੇੜੀ ਦੇ ਪਿਛਲੇ ਸਿਰੇ ਵੱਲ ਇੱਕ ਸਿਰਹਾਣਾ ਰੱਖ ਕੇ ਸੁੱਤਾ ਹੋਇਆ ਸੀ। ਤਦ ਉਹਨਾਂ ਨੇ ਉਹਨੂੰ ਜਗਾਇਆ ਅਤੇ ਉਹਨੂੰ ਆਖਿਆ, ਗੁਰੂ ਜੀ, ਤੈਨੂੰ ਕੋਈ ਫਿਕਰ ਨਹੀਂ ਜੋ ਅਸੀਂ ਨਸ਼ਟ ਹੋ ਚੱਲੇ ਹਾਂ?
ਹੂੰ
ਤਦ ਉਹਨੇ ਉੱਠ ਕੇ ਪੌਣ ਨੂੰ ਦਬਕਾ ਦਿੱਤਾ ਅਤੇ ਝੀਲ ਨੂੰ ਕਿਹਾ, ਚੁੱਪ ਕਰ, ਥੰਮ ਜਾ।
ਆਮੀਨ, ਹਾਲੇਲੂਇਆ। ਬੋਲੋ ਯਿਸੂ ਮਸੀਹ ਕੇ ਨਾਮ ਕੀ ਜੈ। ਇਸ ਜਗ੍ਹਾ ਦੇ ਉੱਪਰ ਪ੍ਰਭੂ ਯਿਸੂ ਮਸੀਹ ਆਪਣੇ ਚੇਲਿਆਂ ਦੇ ਨਾਲ ਆ, ਬੇੜੀ ਦੇ ਵਿੱਚ ਹੈ, ਕਿਸ਼ਤੀ ਦੇ ਵਿੱਚ ਹੈ। ਔਰ ਕਿਸ਼ਤੀ ਦੇ ਵਿੱਚ ਵਿੱਚ ਸੀਗੇ ਤੇ ਉਸ ਤੋਂ ਬਾਅਦ ਉਸ ਸਮੁੰਦਰ ਦੇ ਵਿੱਚ, ਝੀਲ ਦੇ ਵਿੱਚ ਜਿਹੜਾ ਸੀਗਾ ਤੂਫਾਨ, ਤੂਫਾਨ ਆ ਗਿਆ।
ਹਾਂ, ਮੇਰੀ
ਔਰ ਜਦ ਤੂਫਾਨ ਹਨੇਰੀ ਆ ਗਈ, ਜਿਹੜਾ ਪਾਣੀ ਸੀਗਾ ਉਹ ਕਿਸ਼ਤੀ ਤੋਂ ਵੀ ਜ਼ਿਆਦਾ ਉੱਪਰ ਨੂੰ ਚੜ੍ਹਨ ਲੱਗਾ, ਉੱਚਾ ਹੋ ਗਿਆ, ਜਾਣੀ ਕਿ ਇੰਨਾ ਤੂਫਾਨ ਆ ਗਿਆ ਤੇ ਚੇਲੇ ਜਿਹੜੇ ਸਾਰੇ ਜਿਹੜੇ ਸੀਗੇ ਉਹ ਉਹ ਡਰ ਗਏ।
ਕੀ ਹੋ ਗਿਆ?
ਉਹਨਾਂ ਨੂੰ ਲੱਗ ਗਿਆ ਪਤਾ ਕਿ ਹੁਣ ਅਸੀਂ ਸਾਰਿਆਂ ਨੇ ਮਰ ਜਾਣਾ ਆ।
ਹਾਂ, ਜਾਣਾ
ਤੇ ਇਹ ਭੁੱਲ ਗਏ ਸੀਗੇ ਕਿ ਪ੍ਰਭੂ ਯਿਸੂ ਮਸੀਹ ਵੀ ਉਹਨਾਂ ਦੇ ਉਹਨਾਂ ਦੇ ਨਾਲ ਆ। ਬੋਲੋ ਹਾਲੇਲੂਇਆ। ਦੁਬਾਰਾ ਫਿਰ ਪੜਾਂਗੇ ਛੱਤੀ ਆਇਤ ਤੋਂ।
ਔਰ ਔਰ ਉਹ ਭੀੜ ਨੂੰ ਛੱਡ ਕੇ ਜਿੱਕਰ ਉਹ ਬੇੜੀ ਉੱਤੇ ਸੀ ਤਿਹਾਂ ਹੀ ਉਹਨੂੰ ਲੈ ਚੱਲੇ ਅਤੇ ਹੋਰ ਬੇੜੀਆਂ ਵੀ ਉਹਦੇ ਨਾਲ ਸਨ।
ਹੂੰ ਹੂੰ ਹਾਂਜੀ।
ਤਦ ਵੱਡੀ ਹਨੇਰੀ ਵਗੀ ਅਤੇ ਲਹਿਰਾਂ ਬੇ- ਬੇੜੀ ਪੁਰ ਇੱਥੋਂ ਤੀਕਰ ਲੰਘ ਗਈਆਂ ਜੋ ਬੇੜੀ ਪਾਣੀ ਨਾਲ ਭਰ ਚੱਲੀ ਸੀ।
ਹੂੰ
ਉਹ ਬੇੜੀ ਦੇ ਪਿਛਲੇ ਸਿਰੇ ਵੱਲ ਇੱਕ ਸਿਰਹਾਣਾ ਰੱਖ ਕੇ ਸੁੱਤਾ ਹੋਇਆ ਸੀ।
ਹਾਂ, ਜਦੋਂ ਸਾਰਾ ਕੁਝ ਹੋ ਰਿਹਾ ਸੀਗਾ ਤੇ ਪ੍ਰਭੂ ਯਿਸੂ ਮਸੀਹ ਉਸ ਬੇੜੀ ਦੇ ਵਿੱਚ ਅ, ਸੁੱਤੇ ਪਏ ਸੀਗੇ। ਪ੍ਰਭੂ ਯਿਸੂ ਮਸੀਹ ਬੇੜੀ ਦੇ ਵਿੱਚ ਕੀ ਸੀਗੇ? ਸੁੱਤੇ ਪਏ ਸੀਗੇ। ਉਸ ਤੋਂ ਅੱਗੇ ਪੜਾਂਗੇ।
ਤਦ ਉਹਨਾਂ ਨੇ ਉਹਨੂੰ ਜਗਾਇਆ ਅਤੇ ਉਹਨੂੰ ਆਖਿਆ,
ਹੂੰ ਤਦ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਕੀ ਕੀਤਾ ਸੀਗਾ? ਜਗਾਇਆ ਤੇ ਆਖਿਆ, ਕੀ ਆਖਿਆ?
ਗੁਰੂ ਜੀ, ਤੈਨੂੰ ਕੋਈ ਫਿਕਰ ਨਹੀਂ ਜੋ ਅਸੀਂ ਨਸ਼ਟ ਹੋ ਚੱਲੇ ਹਾਂ?
ਹੂੰ ਹੂੰ ਹਾਂ, ਗੁਰੂ ਜੀ ਤੈਨੂੰ ਕੋਈ ਫਿਕਰ ਨਹੀਂ ਕਿਉਂਕਿ ਅਸੀਂ ਕੀ ਹੋ ਰਹੇ ਹਾਂ? ਅਸੀਂ ਨਸ਼ਟ ਹੋ ਰਹੇ ਹਾਂ, ਅਸੀਂ ਮਰਨ ਮਰਨ ਲੱਗੇ ਹਾਂ, ਅਸੀਂ ਮਰ ਜਾਣਾ ਆ।
ਉਹਨੂੰ ਤਾਂ ਪਤਾ ਹੀ।
ਹਾਂ, ਪ੍ਰਭੂ ਯਿਸੂ ਮਸੀਹ ਨੂੰ ਸਿਰਜਣਹਾਰ ਹੈ, ਸਭ ਕੁਝ ਪਤਾ ਆ, ਹੈ ਨਾ। ਪਰ ਇਹਦੇ ਵਿਚਲੀ ਗੱਲ ਕੀ ਸੀਗੀ, ਉਹ ਪ੍ਰਭੂ ਯਿਸੂ ਮਸੀਹ ਉਹਨਾਂ ਨੂੰ ਸਿਖਾਉਣੀ ਚਾਹੁੰਦੇ ਸੀਗੇ। ਸੋ ਉਹਨਾਂ ਨੇ ਕਿਹਾ ਕਿ ਪ੍ਰਭੂ ਤੈਨੂੰ ਸਾਡਾ ਫਿਕਰ ਨਹੀਂਗਾ ਕਿ ਅਸੀਂ ਮਰ ਚੱਲੇ ਹਾਂ। ਉਸ ਤੋਂ ਅੱਗੇ ਪੜਾਂਗੇ। ਹਾਂਜੀ।
ਤਦ ਉਹਨੇ ਉੱਠ ਕੇ ਪੌਣ ਨੂੰ ਦਬਕਾ ਦਿੱਤਾ
ਹੂੰ ਹਾਂ, ਤਦ ਪ੍ਰਭੂ ਯਿਸੂ ਮਸੀਹ ਉੱਠਿਆ ਤੇ ਪੌਣ ਨੂੰ ਕੀ ਕੀਤਾ? ਦਬਕਾ ਦਿੱਤਾ ਵੀ ਰੁਕ ਜਾ। ਉਸ ਤੋਂ ਅੱਗੇ। ਹਾਂਜੀ।
ਅਤੇ ਝੀਲ ਨੂੰ ਕਿਹਾ, ਚੁੱਪ ਕਰ, ਥੰਮ ਜਾ।
ਹੂੰ ਆ ਤਾਂ ਝੀਲ ਝੀਲ ਨੂੰ ਕੀ ਕਿਹਾ? ਚੁੱਪ ਕਰ ਤੇ ਥੰਮ ਜਾ। ਬੋਲੋ ਹਾਲੇਲੂਇਆ। ਇਹ ਪ੍ਰਭੂ ਯਿਸੂ ਮਸੀਹ ਨੇ ਦੋ ਤਿੰਨ ਸ਼ਬਦ ਕਹੇ ਆ। ਪਹਿਲਾਂ ਕਿ ਪਹਿਲਾਂ ਤੂਫਾਨ ਨੂੰ ਕੀ ਕੀਤਾ? ਉਹਨੂੰ ਕਿਹਾ ਥੰਮ ਜਾ, ਵੀ ਰੁਕ ਜਾ। ਤੇ ਬਾਅਦ ਝੀਲ ਨੂੰ ਕਿਹਾ ਤੂੰ ਵੀ ਥੰਮ ਜਾ, ਤੂੰ ਵੀ ਸ਼ਾਂਤ ਹੋ ਜਾ। ਤੇ ਪ੍ਰਭੂ ਯਿਸੂ ਮਸੀਹ ਦੇ ਆਵਾਜ਼ਾਂ ਦੇ ਵਿੱਚ ਜਿਹੜੀ ਆ ਉਹ ਸ਼ਕਤੀ ਆ। ਅਸੀਂ ਪਿਛਲੇ ਦਿਨਾਂ ਸਿੱਖਿਆ ਸੀਗਾ ਕਿ ਜਦੋਂ ਲਾਜ਼ਰ ਮਰ ਗਿਆ, ਉਹਨੂੰ ਕਬਰ ਦੇ ਵਿੱਚ ਦਫਨਾ ਦਿੱਤਾ ਗਿਆ। ਸਾਰੇ ਲੋਕੀ ਖੜੇ ਆ ਕਿ ਆਖਰੀ ਉਹਦੇ ਵਾਸਤੇ ਕਲਮਾ ਪੜ੍ਹਿਆ ਜਾਵੇ, ਆਖਰੀ ਦੁਆ ਕੀਤੀ ਜਾਵੇ। ਪਰ ਜਦੋਂ ਪ੍ਰਭੂ ਯਿਸੂ ਮਸੀਹ ਉੱਥੇ ਆ ਗਏ ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ, ਲਾਜ਼ਰ ਕਬਰ ਵਿੱਚੋਂ ਬਾਹਰ ਆ ਜਾ।
ਬਾਹਰ ਆ ਜਾ।
ਬੋਲੋ ਹਾਲੇਲੂਇਆ। ਤੇ ਲਾਜ਼ਰ ਕਬਰ ਵਿੱਚੋਂ ਬਾਹਰ ਉੱਠ ਕੇ ਬਾਹਰ ਆ ਗਿਆ, ਉੱਠ ਕੇ ਜਾਨ ਆ ਗਈ ਉਹਦੇ ਵਿੱਚ।
ਲਾਜ਼ਰ ਨੂੰ ਕਬਰ ਦੇ ਵਿੱਚੋਂ ਪ੍ਰਭੂ ਯਿਸੂ ਨੇ ਬਾਹਰ ਕੱਢ ਲਿਆ ਤੇ ਪ੍ਰਭੂ ਯਿਸੂ ਮਸੀਹ ਨੇ ਉੱਥੇ ਕੋਈ ਵੀ ਦੁਆ ਕੀਤੀ ਨਹੀਂ, ਤੇਲ ਉਹਦੇ ਮਲਿਆ ਨਹੀਂ, ਪਾਣੀ ਉਹਦੇ ਉੱਤੇ ਛਿੜਕਿਆ ਨਹੀਂ। ਕੀ ਕਿਹਾ ਪ੍ਰਭੂ ਨੇ ਯਿਸੂ ਮਸੀਹ ਨੇ? ਲਾਜ਼ਰ ਕਬਰ ਚੋਂ ਬਾਹਰ, ਸ਼ਬਦਾਂ ਦੇ ਨਾਲ ਕਿਹਾ, ਕਿਉਂਕਿ ਸ਼ਬਦਾਂ ਦੇ ਨਾਲ ਪਰਮੇਸ਼ਰ ਧਰਤੀ ਆਕਾਸ਼ ਬਣਾਇਆ ਨਾ, ਤੇ ਇਹਨਾਂ ਸ਼ਬਦਾਂ ਦੇ ਨਾਲ ਪ੍ਰਭੂ ਯਿਸੂ ਮਸੀਹ ਨੇ ਲਾਜ਼ਰ ਦੇ ਅੰਦਰ ਜਾਨ ਵੀ।
ਬਾਹਰ ਆ ਜਾ।
ਦੱਸਣਾ ਚਾਹੁੰਦਾ ਕਿ ਸ਼ਬਦਾਂ ਦੇ ਅੰਦਰ ਬੜਾ ਬੜ ਬੜੀ ਪਾਵਰ ਆ, ਬੜੀ ਤਾਕਤ ਆ।
ਹਾਂਜੀ।
ਸ਼ਬਦਾਂ ਦੇ ਅੰਦਰ ਜਿਹੜਾ ਆ ਸਾਡੇ ਬਹੁਤ ਹੀ ਕੁਵਤ ਆ, ਕੁਦਰਤ ਆ ਸ਼ਬਦਾਂ ਦੇ ਅੰਦਰ। ਸੋ ਪ੍ਰਭੂ ਨੇ ਕਿਹਾ ਲਾਜ਼ਰ ਕਬਰ ਤੋਂ ਬਾਹਰ ਆ ਜਾ, ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਤੂਫਾਨ ਤੂੰ ਥੰਮ ਜਾ, ਹੈ ਝੀਲ ਰੁਕ ਜਾ।
ਰੁਕ।
ਪੜਾਂਗੇ ਅਸੀਂ ਐਸੇ ਦੁਬਾਰਾ ਇੱਕ ਵਾਰ ਫਿਰ।
ਤਦ ਉਹਨੇ ਉੱਠ ਕੇ ਪੌਣ ਨੂੰ ਦਬਕਾ ਦਿੱਤਾ ਅਤੇ ਝੀਲ ਨੂੰ ਕਿਹਾ, ਚੁੱਪ ਕਰ, ਥੰਮ ਜਾ।
ਹੂੰ ਹੂੰ ਤੂਫਾਨ ਨੂੰ ਦਬਕਾ ਮਾਰਿਆ। ਅੱਜ ਵੀ ਜਿਹੜੇ ਸਾਡੀ ਜ਼ਿੰਦਗੀ 'ਚ ਤੂਫਾਨ ਆਉਂਦੇ ਆ ਨਾ, ਤੇ ਪ੍ਰਭੂ ਉਹਨਾਂ ਨੂੰ ਦਬਕਾ ਦਿੰਦਾ, ਦਬਕਾ ਮਾਰਦਾ ਆ, ਤੇ ਸਾਡੀ ਜ਼ਿੰਦਗੀ ਵਿੱਚ ਤੂਫਾਨ ਜਿਹੜੇ ਆ ਉਹ ਉਹ ਥੰਮ ਜਾਂਦੇ ਆ। ਆਹ ਜਿਹੜਾ ਸਾਡਾ ਜਿਸਮ ਹੈ ਨਾ, ਇਹ ਵੀ ਇੱਕ ਕਿਸ਼ਤੀ ਦੀ ਤਰ੍ਹਾਂ ਹੀ ਆ, ਤੇ ਇਹਦੇ ਅੰਦਰ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਕਦੇ ਵੀ ਸੁਲਾਉਣਾ ਨਹੀਂ ਹੈ, ਹਮੇਸ਼ਾ ਜਾਗਦੇ ਹੀ ਜਾਗਦੇ ਰਹਿਣ ਦੇਣਾ ਆ।
ਹਾਂ।
ਪ੍ਰਭੂ ਯਿਸੂ ਮਸੀਹ ਸਾਡੇ ਅੰਦਰ ਕਾਰਜ ਕਰੇਗਾ ਔਰ ਅਸੀਂ ਆਪਣੇ ਇਸ ਸਰੀਰ ਰੂਪੀ ਜਿਹੜੀ ਕਿਸ਼ਤੀ ਕਿਸ਼ਤੀ ਸਰੀਰ ਰੂਪੀ ਜਿਹੜੀ ਕਿਸ਼ਤੀ ਹੈ ਨਾ, ਇਹਦੇ ਅੰਦਰ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਅੰਦਰ ਲੈ ਕੇ ਆਉਣਾ ਆ। ਜਦੋਂ ਅੰਦਰ ਲੈ ਕੇ ਆਵਾਂਗੇ ਤੇ ਪ੍ਰਭੂ ਸਾਡੀ ਜ਼ਿੰਦਗੀ 'ਚ ਆਉਣ ਵਾਲੇ ਹਰ ਤੂਫਾਨ ਨੂੰ ਰੋਕ ਦਊਗਾ। ਬੋਲੋ ਹਾਲੇਲੂਇਆ। ਹਰ ਮੁਸੀਬਤ ਨੂੰ ਟਾਲ ਦਊਗਾ ਔਰ ਹਰ ਕਮਜ਼ੋਰੀ ਨੂੰ ਦੂਰ ਦੂਰ ਕਰ ਦੇਗਾ।
ਹਾਲੇਲੂਇਆ।
ਜਦੋਂ ਜ਼ੋਰਾਵਰ ਸਾਡੇ ਅੰਦਰ ਆ ਗਿਆ ਤਾਂ ਕਮਜ਼ੋਰੀ ਉੱਥੇ ਰਹਿਣੀ ਨਹੀਂ। ਜਦੋਂ ਪ੍ਰਭੂ ਯਿਸੂ ਮਸੀਹ ਕੁਦਰਤ ਦਾ ਮਾਲਿਕ ਅੰਦਰ ਸਾਡੇ ਅੰਦਰ ਆ ਗਿਆ ਤਾਂ ਫਿਰ ਕਿਸੇ ਚੀਜ਼ ਦੀ ਕੋਈ ਕਮੀ ਸਾਡੇ ਅੰਦਰ ਅੰਦਰ ਰਹਿਣੀ ਨਹੀਂ ਆ। ਔਰ ਪ੍ਰਭੂ ਯਿਸੂ ਮਸੀਹ ਨੇ ਤੂਫਾਨ ਨੂੰ ਵੀ ਰੋਕ ਦਿੱਤਾ ਔਰ ਝੀਲ ਨੂੰ ਵੀ ਰੋਕ ਦਿੱਤਾ, ਔਰ ਪ੍ਰਭੂ ਯਿਸੂ ਮਸੀਹ ਦੇ ਹੁਕਮ ਨੂੰ ਜਿਹੜੇ ਆ ਉਹ ਝੀਲ ਨੇ ਵੀ ਮੰਨਿਆ ਤੇ ਤੂਫਾਨਾਂ ਨੇ ਵੀ ਮੰਨਿਆ। ਇੱਕ ਗਾਂ ਗੀਤ ਸੀਗਾ ਬਹੁਤ ਪੁਰਾਣਾ, ਮੀਂਹ ਪਾਣੀ ਹਵਾ ਤੇ ਤੂਫਾਨ ਉਹਦੀ ਮੰਨਦੇ, ਜ਼ਮੀਨ ਅਸਮਾਨ ਉਸ ਤੋਂ ਥਰ ਥਰ ਕੰਬਦੇ। ਬੋਲੋ ਹਾਲੇਲੂਇਆ।
ਹਾਲੇਲੂਇਆ।
ਇਹ ਜ਼ਮੀਨ ਅਸਮਾਨ ਦਾ ਮਾਲਕ ਕੌਣ ਆ? ਪਰਮੇਸ਼ਵਰ ਹੀ ਆ। ਤੇ ਜਿਹੜਾ ਮਾਲਕ ਆ ਉਹ ਤੋਂ ਇਹ ਕੰਬਦੇ ਆ, ਉਹਦੇ ਹੁਕਮ ਤੋਂ ਕੰਬਦੇ ਆ, ਉਹਦੇ ਹੁਕਮ ਤੋਂ ਡਰਦੇ ਆ, ਕਿਉਂਕਿ ਪਰਮੇਸ਼ਵਰ ਨੇ ਧਰਤੀ ਆਕਾਸ਼ ਨੂੰ ਬਣਾਇਆ। ਬਾਰਿਸ਼ਾਂ ਉਹਦੇ ਹੁਕਮ ਦੇ ਨਾਲ ਹੁੰਦੀਆਂ, ਸੂਰਜ ਉਹਦੇ ਹੁਕਮ ਦੇ ਨਾਲ ਚੜ੍ਹਦਾ ਤੇ ਅਸਮਾਨ ਉਹਦੇ ਹੁਕਮ ਦੇ ਨਾਲ ਟਿਕਿਆ ਹੋਇਆ ਆ। ਬੋਲੋ ਹਾਲੇਲੂਇਆ। ਇਹ ਪਰਮੇਸ਼ਰ ਆਪਣੇ ਸ਼ਬਦਾਂ ਦੇ ਨਾਲ ਸਾਰਾ ਕੁਝ ਕੀਤਾ ਹੋਇਆ ਤੇ ਪ੍ਰਭੂ ਯਿਸੂ ਮਸੀਹ ਨੇ ਤੂਫਾਨ ਨੂੰ ਵੀ ਰੋਕ ਦਿੱਤਾ। ਉਸ ਤੋਂ ਅੱਗੇ ਪੜਾਂਗੇ।
ਤਾਂ ਪੌਣ ਥੰਮ ਗਈ ਅਤੇ ਵੱਡਾ ਚੈਨ ਹੋ ਗਿਆ।
ਹੂੰ ਤਾਂ ਪੌਣ ਥੰਮ ਗਈ, ਹਵਾ ਰੁਕ ਗਈ ਤੇ ਵੱਡਾ ਚੈਨ ਉਦੋਂ ਹੋ ਗਿਆ। ਪੜਾਂਗੇ।
ਉਸ ਨੇ ਉਹਨਾਂ ਨੂੰ ਆਖਿਆ, ਤੁਸੀਂ ਕਿਉਂ ਡਰਦੇ ਹੋ?
ਹੂੰ
ਜੇ ਤੁਹਾਨੂੰ ਨਿਹਚਾ ਨਹੀਂ ਆਈ?
ਤਾਂ ਉਹਨਾਂ ਨੇ ਡਾਢਾ ਭੈ ਖਾਧਾ ਅਤੇ ਆਪੋ ਵਿੱਚ ਕਹਿਣ ਲੱਗੇ, ਇਹ ਕੌਣ ਹੈ ਕਿ ਪੌਣ ਅਤੇ ਝੀਲ ਵੀ ਉਹਦੀ ਮੰਨ ਲੈਂਦੇ ਹਨ?
ਹੂੰ ਬੋਲੋ ਹਾਲੇਲੂਇਆ। ਪ੍ਰਭੂ ਨੇ ਇੱਕ ਗੱਲ ਉਹਨਾਂ ਨੂੰ ਕਹੀ ਆ ਕਿ ਤੁਸੀਂ ਤੁਹਾਡਾ ਵਿਸ਼ਵਾਸ ਜਿਹੜਾ ਆ ਉਹ ਕਿੱਥੇ ਆ, ਤੁਹਾਡਾ ਵਿਸ਼ਵਾਸ ਜਿਹੜਾ ਆ ਉਹ ਕਿੱਥੇ ਆ, ਤੁਸੀਂ ਆਪਣੇ ਵਿਸ਼ਵਾਸ ਕਿਉਂ ਨਹੀਂ ਰੱਖਿਆ, ਤੁਸੀਂ ਦੁਆ ਕਿਉਂ ਨਹੀਂ ਕੀਤੀ? ਉਹ ਪ੍ਰਭੂ ਯਿਸੂ ਮਸੀਹ ਦੇ ਕੋਲ ਗਏ ਤੇ ਉਹਨਾਂ ਨੇ ਪ੍ਰਭੂ ਨੂੰ ਕਿਹਾ ਕਿ ਅਸੀਂ ਮਰ ਰਹੇ ਹਾਂ, ਤੈਨੂੰ ਸਾਡਾ ਫਿਕਰ ਨੀਗਾ, ਤੂਫਾਨ ਆ ਗਿਆ ਆ, ਅਸੀਂ ਨਾਸ਼ ਹੋ ਜਾਣਾ ਆ, ਤੇ ਤੂੰ ਸਾਨੂੰ ਜਿਹੜਾ ਆ ਇਸ ਇਸ ਆਫਤ ਤੋਂ ਆਫਤ ਤੋਂ ਬਚਾ ਲੈ। ਔਰ ਇੱਕ ਗੱਲ ਉਹਨਾਂ ਨੇ ਚੰਗੀ ਕੀਤੀ ਆ, ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਮਰ ਰਹੇ ਹਾਂ, ਪਰ ਉਹਨਾਂ ਨੇ ਇਹ ਵੀ ਕਿਹਾ ਪ੍ਰਭੂ ਨੇ ਤੂੰ ਸਾਨੂੰ ਬਚਾ ਲਾ, ਜਿੰਨੇ ਮਰਜ਼ੀ ਦੁੱਖ ਵਿੱਚ ਅਸੀਂ ਹੋਈਏ, ਪਰ ਅਸੀਂ ਦੁਆ ਇਹੋ ਕਰਨੀ ਕਿ ਪ੍ਰਭੂ ਤੂੰ ਸੰਭਾਲ, ਤੂੰ ਸਾਡੇ ਤੇ ਕਿਰਪਾ ਕਰ, ਤੂੰ ਸਾਨੂੰ ਜਿਹੜਾ ਆ ਉਹ ਇਸ ਮੁਸੀਬਤ ਵਿੱਚੋਂ ਕੱਢ ਦੇ। ਤੇ ਪ੍ਰਭੂ ਆਪਣੇ ਲੋਕਾਂ ਨੂੰ ਹਮੇਸ਼ਾ ਹੀ ਮੁਸੀਬਤਾਂ ਵਿੱਚੋਂ ਕੱਢਣ ਦੀ ਕੁਦਰਤ ਰੱਖਦੇ ਆ, ਹਮੇਸ਼ਾ ਆਪਣੇ ਲੋਕਾਂ ਨੂੰ ਪਰੇਸ਼ਾਨੀ ਵਿੱਚੋਂ ਕੱਢਣ ਦੀ ਕੁੱਵਤ ਰੱਖਦੇ ਆ। ਸੋ ਪਿਛਲੇ ਦਿਨਾਂ 'ਚ ਅਸੀਂ ਗਵਾਹੀ ਵੀ ਸੁਣੀ ਸੀਗੀ ਰੋਫੀ ਦੀ ਕਿ ਕਿਵੇਂ ਪਰਮੇਸ਼ਵਰ ਨੇ ਇਸ ਨੂੰ ਹੱਥ ਦੇ ਕੇ ਰੱਖਿਆ, ਤੀਸਰੇ ਮੰਜ਼ਿਲ ਤੋਂ ਡਿੱਗ ਪਿਆ ਸੀਗਾ, ਪਰ ਫਿਰ ਵੀ ਪਰਮੇਸ਼ਵਰ ਇਸ ਦੀ ਜਾਨ ਦੀ ਰਾਖੀ ਕੀਤੀ ਹੈ ਔਰ ਪਰਮੇਸ਼ਰ ਨੇ ਇਸ ਨੂੰ ਬਚਾ ਲਿਆ। ਪਰਮੇਸ਼ਰ ਬਚਾਉਣ ਦੀ ਕੁਦਰਤ ਰੱਖਦਾ ਆ ਔਰ ਸ਼ਬਦਾਂ ਦੇ ਨਾਲ ਪ੍ਰਭੂ ਨੇ ਜਿਹੜਾ ਸੀ ਝੀਲ ਨੂੰ ਰੋਕ ਦਿੱਤਾ, ਤੂਫਾਨ ਨੂੰ ਰੋਕ ਦਿੱਤਾ। ਸ਼ਬਦਾਂ ਦੇ ਵਿੱਚ ਸ਼ਕਤੀ ਆ, ਸਾਡੇ ਵੀ ਸ਼ਬਦਾਂ ਵਿੱਚ ਸ਼ਕਤੀ ਆ। ਔਰ ਅਸੀਂ ਵੀ ਜਿਹਨੂੰ ਬੋਲਣਾ ਆ ਕਦੇ ਬੁਰਾ ਨਹੀਂ ਬੋਲਣਾ, ਕਦੇ ਵੀ ਮੰਦਾ ਨਹੀਂ ਬੋਲਣਾ, ਕਦੇ ਵੀ ਮਾੜਾ ਕਿਸੇ ਨੂੰ ਅਸੀਂ ਨਹੀਂ ਬੋਲਣਾ। ਜੇ ਨਹੀਂ ਕੁਛ ਚੰਗਾ ਨਹੀਂ ਬੋਲ ਸਕਦੇ ਤਾਂ ਬੁਰਾ ਵੀ
ਨਹੀਂ ਕਹਿੰਦੇ ਅੱਗੇ
ਬੁਰਾ ਵੀ ਨਹੀਂ ਬੋਲਣਾ।
ਅੱਜ ਤੋਂ ਸਮਝ ਜਾਵਾਂਗੇ। ਨਹੀਂ
ਸਾਡੇ ਸ਼ਬਦਾਂ ਵਿੱਚ ਕੀ ਆ? ਸ਼ਕਤੀ ਆ। ਅਸੀਂ ਆਪਣੇ ਹਾਂ ਅਸੀਂ ਆਪਣੇ ਬੱਚਿਆਂ ਦੇ ਵਾਸਤੇ ਪ੍ਰਾਰਥਨਾਵਾਂ ਕਰਨੀਆਂ, ਅਸੀਂ ਪੂਰੇ ਮੁਹੱਲੇ ਦੇ ਵਾਸਤੇ ਪ੍ਰਾਰਥਨਾ ਕਰੀਦੀ ਹੈ।
ਜਿਹੜਾ ਮਾੜਾ ਮੋਟਾ ਕਹਿਣਾ ਉਹ ਵੀ ਨਾ ਕਵਾਂਗੇ। ਤੇ ਜੇ ਬੱਚੇ ਹੀ ਤੰਗ ਕਰਨ?
ਕੋਈ ਗੱਲ ਨਹੀਂ, ਉਹਨੂੰ ਪ੍ਰਭੂ ਦੇ ਹੱਥਾਂ ਵਿੱਚ ਦੇ ਦਿਓ। ਅੱਜ ਦਾ ਭਾਬੀ ਜੀ ਉਹਨਾਂ ਨੇ ਦੱਸਿਆ ਸੀਗਾ, ਹੈ ਨਾ, ਕਿ ਬੱਚੇ ਜਿਹੜੇ ਆ ਕੋਈ ਗੱਲ ਨਹੀਂ, ਨਹੀਂ ਕੋਈ ਮੰਨਦਾ ਨਾ, ਉਹਦੇ ਵਿੱਚ ਆਪਣਾ ਆਪਣੀ ਗਲਤੀ ਨਹੀਂ ਹੈ। ਸਾਡੀ ਕੋਸ਼ਿਸ਼ ਕੀ ਆ ਕਿ ਹਰ ਜ਼ੁਬਾਨ ਪੁਕਾਰੇ ਕਿ ਯੀਸ਼ੂ ਪ੍ਰਭੂ ਹੈ, ਹਰ ਘੁਟਨਾ ਝੁਕੇ, ਪਰ ਸਾਰੇ ਬਚਨੇ ਨਹੀਂ, ਸਾਰੇ ਜਿਹੜੇ ਘੁਟਨੇ ਆ ਝੁਕਣੇ ਨਹੀਂਗੇ। ਸਾਰੀਆਂ ਜ਼ੁਬਾਨਾਂ ਨੇ ਪ੍ਰਭੂ ਨੂੰ ਪੁਕਾਰਨਾ ਪੁਕਾਰਨਾ ਨਹੀਂ, ਪਰ ਅਸੀਂ ਇਸ ਕੰਮ ਦੇ ਵਿੱਚ ਲੱਗੇ ਰਹਿਣਾ। ਉਹ ਪ੍ਰਭੂ ਦੀ ਮਰਜ਼ੀ, ਜਿਹਨੂੰ ਬਚਾਉਣਾ ਚਾਹਵੇ ਉਹਨੇ ਬਚਾ ਲੈਣਾ ਹੈ, ਤੇ ਜਿਹਨੂੰ ਉਹਨੇ ਨਾਸ਼ ਕਰਨਾ ਉਹਨੂੰ ਨਾਸ਼ ਕਰਨ ਤੋਂ ਕੋਈ ਰੋਕ ਸਕਦਾ ਨਹੀਂ। ਜਿਹਨੂੰ ਪਰਮੇਸ਼ਰ ਬਚਾਉਣਾ ਚਾਹੁੰਦਾ ਉਹਨੂੰ ਕੋਈ ਮਾਰ ਸਕਦਾ ਨਹੀਂ, ਤੇ ਜਿਹਨੂੰ ਪਰਮੇਸ਼ਰ ਜਿਹੜਾ ਆ ਨਾਸ਼ ਕਰਨਾ ਚਾਹੁੰਦਾ ਉਹਨੂੰ ਕੋਈ ਬਚਾ ਸਕਦਾ, ਉਹਨੂੰ ਕੋਈ ਬਚਾ ਸਕਦਾ ਨਹੀਂ। ਸਾਰਾ ਕੰਟਰੋਲ ਕਿਹਦੇ ਹੱਥ ਵਿੱਚ ਆ? ਪਰਮੇਸ਼ਰ ਦੇ ਹੱਥ ਵਿੱਚ। ਸਾਰਾ ਕੰਟਰੋਲ ਪ੍ਰਭੂ ਯਿਸੂ ਮਸੀਹ ਦੇ ਹੱਥ ਵਿੱਚ ਆ। ਅਸੀਂ ਆਪਣਾ ਕੰਮ ਕਰਨਾ ਹੈ ਤੇ ਪਰਮੇਸ਼ਰ ਨੂੰ ਆਪਣਾ ਕੰਮ ਕਰਨ ਦੇਣਾ ਹੈ।
ਸਦਾ ਮਾਫ ਕਰੋ ਤੇਰੀ ਹਜ਼ੂਰੀ ਚ ਬਹਿ ਕੇ।
ਅਸੀਂ ਆਪਣਾ ਕੰਮ ਕਰਨਾ ਤੇ ਰੱਬ ਨੂੰ ਆਪਣਾ ਕੰਮ ਕਰਨ ਦੇਣਾ। ਅਸੀਂ ਅਸੀਂ ਕਿਸੇ ਨੂੰ ਜਿਹੜਾ ਆ ਬੁਰਾਈ ਦੇ ਨਾਲ ਜਿੱਤ ਸਕਦੇ ਨਹੀਂ। ਇੱਕ ਮੈਂ ਦੁਆ 'ਚ ਹੋਰ ਵੀ ਸ਼ਬਦ ਕਹਿੰਦਾ ਹੁੰਦਾ ਆ, ਜਦੋਂ ਅਸੀਂ ਮੈਂ ਡੇਲੀ ਦੁਆ ਕਰਦਾ ਹਾਂ, ਸ਼ਾਮ ਦੀ ਰਾਤ ਦੀ ਦੁਆ ਕਰਦੇ ਅਸੀਂ ਸੁਬਾਹ ਦੀ ਕਰਦੇ ਹਾਂ, ਉਹਦੇ ਵਿੱਚ ਇੱਕ ਮੈਂ ਗੱਲ ਹੋਰ ਕਹਿੰਦਾ ਹੁੰਦਾ ਆ ਕਿ ਪ੍ਰਭੂ ਜਿੰਨਿਆਂ ਲੋਕਾਂ ਨੇ ਮੇਰੇ ਨਾਲ ਭਲਾਈਆਂ ਕੀਤੀਆਂ, ਜਿੰਨਿਆਂ ਲੋਕਾਂ ਨੇ ਮੇਰੇ ਨਾਲ ਭਲਾਈਆਂ ਕੀਤੀਆਂ, ਖੁਦਾਵੰਦ ਤੂੰ ਵੀ ਉਹਨਾਂ ਦੇ ਨਾਲ ਭਲਾਈਆਂ ਕਰ। ਬੋਲੋ ਹਾਲੇਲੂਇਆ।
ਹਾਲੇਲੂਇਆ।
ਤੇ ਇੱਕ ਗੱਲ ਮੈਂ ਹੋਰ ਕਹਿਣਾ ਹੁੰਦਾ, ਪ੍ਰਭੂ ਅਗਰ ਕਿਸੇ ਨੇ ਕਿਸੇ ਕਾਰਨ ਮੇਰੇ ਨਾਲ ਕੋਈ ਵੈਰ ਵਿਰੋਧ ਰੱਖਿਆ ਤੇ ਖੁਦਾਵੰਦ ਮੈਂ ਉਹਦੇ ਵਾਸਤੇ ਦੁਆਏ ਖੈਰ ਮੰਗਦਾ, ਮੈਂ ਉਹਦੀ ਖੈਰ ਮੰਗਦਾ ਆ, ਤੇ ਖੁਦਾਵੰਦ ਤੂੰ ਉਹਨੂੰ ਵੀ ਭਲਾਈ ਵਾਲਾ ਮੰਨ ਦੇ।
ਰੱਖਿਆ ਹੀ ਨਹੀਂ ਤੇਰੇ ਨਾਲ, ਤੁਹਾਡੇ ਨਾਲ ਤੁਹਾਡੇ ਨਾਲ ਹੈ ਹੀ ਨਹੀਂ ਵੈਰ ਵਿਰੋਧ ਕਿਸੇ ਦਾ।
ਬੋਲੋ ਹਾਲੇਲੂਇਆ। ਹਾਂਜੀ, ਅਗਰ ਕੋਈ ਸਾਡਾ ਵਿਰੋਧੀ ਵੀ ਆ ਨਾ, ਤੇ ਖੁਦਾਵੰਦ ਉਹਨੂੰ ਵੀ ਭਲਾਈ ਵਾਲਾ ਮੰਨ ਦੇ, ਉਹਦਾ ਵੀ ਮਨ ਤੂੰ ਬਦਲ ਦੇ।
ਲੜੇ
ਸੋ
ਨਹੀਂ ਪਾਸਟਰ ਜੀ, ਪਾਸਟਰ ਜੀ,
ਬੋਲੇ ਹੀ ਨਹੀਂ ਕਿਸੇ ਨਾਲ ਤੁਸੀਂ।
ਹਾਂਜੀ,
ਜਿੱਦਾਂ ਹੁਣ ਬੱਚੇ ਆ, ਬੱਚੇ ਜਿੱਦਾਂ ਹੁਣ ਤਿੰਨ ਬੱਚੇ ਤੇ ਮੇਰੇ ਬਿਲਕੁਲ ਐਨ ਸਹੀ ਆ, ਵਿੱਚ ਹੀ ਥੋੜਾ ਜਿਹਾ ਅੜ ਉਹ ਥੋੜਾ ਜਿਹਾ ਕਰ ਜਾਂਦਾ ਮੇਰੇ ਨਾਲ।
ਅੱਛਾ ਜੀ,
ਤੇ ਮੇਰਾ ਜਿਹੜਾ ਵਿੱਚ ਤੋਂ ਛੋਟਾ ਨਾ, ਉਹ ਮੇਰੀ ਬਹੁਤ ਸੇਵਾ ਕਰਦਾ, ਜਿਹੜਾ ਵਿਆਹੁਣ ਵਾਲਾ ਇੰਨੀ
ਹੂੰ
ਚਲੋ ਉਹਨਾਂ ਨੂੰ ਦੱਸ ਤਾਂ ਦਿੱਤਾ ਆ ਬਈ,
ਸੇਵਾ ਕਰਦਾ ਨਾ ਮੇਰੀ, ਕਦੀ
ਠੀਕ ਹੈ, ਰਿੰਕੂ,
ਹਾਂ, ਨਹੀਂ ਕਹਿਣਾ ਕੁਛ।
ਮੈਨੂੰ ਕਿਸੇ ਚੀਜ਼ ਤੋਂ ਰਹਿਣ ਨਹੀਂ ਦਿੰਦਾ।
ਹਾਂਜੀ, ਕੋਈ ਗੱਲ ਨਹੀਂ।
ਦਵਾਈ ਤੋਂ ਨਹੀਂ। ਛੋਟਾ ਜਿਹੜਾ ਆ, ਉਹਨੇ ਮੇਰੇ ਤੇ ਅੱਠ ਨੌ ਹਜ਼ਾਰ ਰੁਪਈਆ ਲਾਇਆ ਅੱਜ ਉਹ ਸਭ।
ਹੂੰ ਰਿੰਕੂ, ਰਿੰਕੂ ਨਾ
ਰਿੰਕੂ ਤੇ ਛੋਟਾ ਟਿੰਕੂ ਜਿਹੜਾ, ਉਹ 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 ਵੀ ਇਹਨਾਂ ਦੋਵਾਂ ਭਰਾਵਾਂ ਨੇ ਮੇਰੇ ਅੱਗੇ ਬਹੁਤ ਕੁਛ ਕੀਤਾ।
ਟਿੰਕੂ, ਅੱਛਾ ਠੀਕ ਹੈ, ਕੋਈ ਨਹੀਂ।
ਦੋਵਾਂ ਭਰਾਵਾਂ ਨੇ ਡੇਢ ਦੋ ਸਾਲ ਹੋ ਗਏ ਮੈਨੂੰ ਏਦਾਂ।
ਆਪਾਂ ਮੈਂ ਇੱਕ ਇੱਕ ਗੱਲ ਆਪਾਂ ਕਰਕੇ ਬੰਦ ਕਰਦੇ, ਫਿਰ ਆਪਾਂ ਮੈਂ ਤੁਹਾਨੂੰ ਦੱਸਦਾ ਇਹਦਾ ਹੱਲ।
ਦੱਸ ਤਾਂ ਦਿੱਤਾ,
ਠੀਕ, ਹਾਂਜੀ
ਇਹ ਗੱਲਾਂ ਦੱਸਦੇ ਆ।
ਆਹੋ, ਦੱਸਣੀਆਂ ਪੈਂਦੀਆਂ।
ਹਾਂਜੀ, ਕੋਈ ਗੱਲ ਨਹੀਂ।
ਅਜੇ ਤਾਂ ਬਚਨ।
ਸੋ ਇਸ ਕਰਕੇ ਸਾਡੇ ਸ਼ਬਦਾਂ ਵਿੱਚ ਕੀ ਹੈ? ਸ਼ਕਤੀ ਹੈ। ਪਰਮੇਸ਼ਰ ਦੇ ਸ਼ਬਦਾਂ 'ਚ ਸ਼ਕਤੀ ਸੀਗੀ, ਪ੍ਰਭੂ ਯਿਸੂ ਮਸੀਹ ਦੇ ਸ਼ਬਦਾਂ 'ਚ ਸ਼ਕਤੀ ਆ, ਔਰ ਸਾਡੇ ਸ਼ਬਦਾਂ ਵਿੱਚ ਵੀ ਕੀ ਆ? ਸ਼ਕਤੀ ਆ। ਔਰ ਮੈਂ ਦੁਆ ਕਰਦਾ ਅੱਜ ਕਿ ਖੁਦਾਵੰਦ ਤੁਹਾਡੇ ਸਾਰਿਆਂ ਦੇ ਸ਼ਬਦਾਂ ਵਿੱਚ ਸ਼ਕਤੀ ਨੂੰ ਭਰ ਦੇਵੇ। ਆਮੀਨ, ਬੋਲੋ ਹਾਲੇਲੂਇਆ। ਤੁਹਾਡੇ ਸ਼ਬਦ ਵੀ ਸ਼ਕਤੀ ਵਾਲੇ ਬਣ ਜਾਣ ਔਰ ਮੇਰੇ ਸ਼ਬਦ ਵੀ ਸ਼ਕਤੀ ਵਾਲੇ ਬਣ ਜਾਣ, ਔਰ ਪਰਮੇਸ਼ਵਰ ਦਾ ਅਹ, ਨਾਮ ਉੱਚਾ ਹੋਵੇ ਸਾਡੇ ਬੋਲਣ ਤੋਂ, ਸਾਡੇ ਵਚਨ ਕਰਨ ਤੋਂ, ਸਾਡੀ ਦੁਆ ਕਰਨ ਤੋਂ ਪ੍ਰਭੂ ਦਾ ਨਾਮ ਉੱਚਾ ਉੱਚਾ ਹੋਣਾ ਚਾਹੀਦਾ ਹੈ। ਔਰ ਸਾਰਾ ਇੱਜ਼ਤ ਮਹਿਮਾ ਜਲਾਲ ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਨੂੰ ਨਾਮ ਨੂੰ ਵੀ ਅਸੀਂ ਦਿੰਦੇ ਹਾਂ। ਸੋ ਸਭ ਨੂੰ ਜੈ ਮਸੀਹ ਦੀ। ਖੁਦਾਵੰਦ ਤੁਹਾਨੂੰ ਬਰਕਤ ਦੇਵੇ। ਫਿਰ ਪ੍ਰਭੂ ਨੇ ਚਾਹਿਆ ਤਾਂ ਅਸੀਂ ਅਗਲੇ ਹਫ਼ਤੇ ਫਿਰ ਇਸ ਬਚਨ ਨੂੰ ਅੱਗੇ ਸਿੱਖਾਂਗੇ ਕਿ ਸ਼ਬਦਾਂ ਵਿੱਚ ਸ਼ਕਤੀ ਆ, ਸਾਡੇ ਸ਼ਬਦਾਂ ਵਿੱਚ ਵੀ ਸ਼ਕਤੀ ਆ ਔਰ ਤੁਹਾਡੇ ਸ਼ਬਦਾਂ।